ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਨਾ ਆਪਾਂ ਇੱਕ ਨਵਾਂ ਵਰਤਾਰਾ ਵੇਖ ਰਹੇ ਹਾਂ ਕਾਂਗਰਸੀਆਂ ਦੇ ਵਿੱਚ। ਉਹ ਉਹਨਾਂ ਨੂੰ ਨਾ ਇੱਕ ਬਹੁਤ ਹੀ ਮੋਹ ਜਾਗਿਆ ਹੋਇਆ ਪੰਜਾਬ ਨਾਲ ਤੇ ਸਿੱਖਾਂ ਨਾਲ ਖਾਸ ਕਰਕੇ। ਹੈਂ, ਇੱਕ ਇਹ ਆ ਕਿ ਬਈ ਜਿਵੇਂ ਮਤਲਬ ਕੱਲ੍ਹ ਚੰਨੀ ਸਾਹਿਬ ਨੇ ਇੱਕ ਮੁੱਦਾ ਉਠਾਇਆ ਪਾਰਲੀਮੈਂਟ 'ਚ ਕਿ ਵੀ ਆਰਟੀਕਲ 25B ਦੇ ਵਿੱਚ ਗਲਤੀ ਹੈਗੀ ਆ ਤੇ ਵੀ ਇਹਦੇ ਸੋਧ ਕਰਕੇ ਵੀ ਸਿੱਖਾਂ ਨੂੰ ਇਹਦੇ ਤੋਂ, ਸਿੱਖਾਂ ਨੂੰ, ਬੋਧੀਆਂ ਨੂੰ, ਜੈਨੀਆਂ ਨੂੰ ਅੱਡ ਅੱਡ ਧਰਮਾਂ ਦੇ ਵਿੱਚ ਪਾਇਆ ਜਾਵੇ। ਇਸੇ ਤਰ੍ਹਾਂ ਕੁਛ ਦਿਨ ਪਹਿਲਾਂ ਪ੍ਰਗਟ ਸਿੰਘ ਹਰਾਂ ਨੇ ਇੱਕ ਮੁੱਦਾ ਉਠਾਇਆ ਕਿ ਵੀ ਜੀ ਪੰਜਾਬ ਦੇ ਪਾਣੀ ਕਿਵੇਂ ਲੁੱਟੇ ਗਏ, ਅਸੀਂ ਇਹ ਸਮਝਣਾ ਚਾਹੁੰਦੇ ਹੈਗੇ ਆ, ਪੰਜਾਬ ਦੇ ਪਾਣੀ ਬਾਹਰ ਕਿਵੇਂ ਜਾਂਦੇ ਤੇ ਹੱਲ ਕੀ ਹੈਗੇ ਆ ਜੀ। ਇਸੇ ਤਰ੍ਹਾਂ ਹੁਣ ਹੋਰ ਵੀ ਕਈ ਇਹਨਾਂ ਦੇ ਜਿਹੜੇ ਹੈਗੇ ਆ, ਉਹ ਅਚਾਨਕ ਐਂ ਲੱਗਦਾ ਵੀ ਅਕਾਲੀ ਪਾਰਟੀ ਬਚਣੀ ਚਾਹੀਦੀ ਆ। ਮਤਲਬ ਇਹ ਜੇ ਨਾ ਮਤਲਬ ਨਵੇਂ ਨਵੀਆਂ ਸਟੇਟਮੈਂਟਾਂ ਦਿੰਦੇ ਹੈਗੇ ਆ, ਜਿਵੇਂ ਕਿ ਸਾਨੂੰ ਬਹੁਤ ਮੋਹ ਹੈਗਾ, ਪਿਆਰ ਹੈਗਾ। ਤੇ ਵੀ ਕੀ ਪੁੱਛਣ ਵਾਲਾ ਹੋਵੇ ਇਹਨਾਂ ਨੂੰ ਪਤਾ ਨਹੀਂ ਵੀ ਇਹ ਸਾਰੀਆਂ ਕਰਤੂਤਾਂ ਜਿਹੜੀਆਂ ਕੀਤੀਆਂ ਇਹਨਾਂ ਦੇ ਲੀਡਰਾਂ ਨੇ ਹੀ ਕੀਤੀਆਂ ਵੀਆਂ ਪਹਿਲਾਂ ਦਿਆਂ ਨੇ। ਜੇ ਪੰਜਾਬ ਦਾ ਪਾਣੀ ਲੁੱਟਿਆ ਗਿਆ ਤਾਂ ਲੁੱਟਣ ਵਾਲੇ ਬੰਦੇ ਕੌਣ ਸੀ? ਉਹ ਕਾਂਗਰਸੀ ਹੀ ਤਾਂ ਸੀਗੇ। ਕਾਂਗਰਸ ਦੀਆਂ ਸਰਕਾਰਾਂ ਨੇ ਹੀ ਤਾਂ ਪਾਲਿਸੀਆਂ ਬਣਾਈਆਂ ਸੀ। ਸਰਕਾਰ ਨੇ, ਜੇ ਅੱਜ ਪੈਸੇ ਨਹੀਂ ਮਿਲ ਰਹੇ ਪੰਜਾਬ ਨੂੰ ਪਾਣੀ ਦੇ, ਤਾਂ 1956 ਦੇ ਵਿੱਚ ਕਾਨੂੰਨ ਤਾਂ ਕਾਂਗਰਸ ਨੇ ਹੀ ਪਾਸ ਕੀਤਾ ਸੀ ਨਾ ਵੀ ਐਗਰੀਕਲਚਰ ਵਾਲਾ ਪਾਣੀ ਜੇ ਬਾਹਰ ਜਾਂਦਾ ਤਾਂ ਵੀ ਉਹਦੇ ਰਾਇਲਟੀ ਨਹੀਂ ਮਿਲੂਗੀ। ਜੇ ਪੰਜਾਬ ਦੇ ਵਿੱਚੋਂ ਰਾਜਸਥਾਨ ਕਨਾਲ ਨਿਕਲੀ ਤਾਂ ਉਹ ਕਿਹੜੀ ਸਰਕਾਰਾਂ ਨੇ ਕਢਾਈ? ਉਹ ਕਾਂਗਰਸ ਨੇ ਕਢਵਾਈ ਸੀ। ਜੇ ਸਿੱਖਾਂ ਨੂੰ ਆਰਟੀਕਲ 25B ਦੇ ਵਿੱਚ ਇੱਕ ਤਰ੍ਹਾਂ ਹਿੰਦੂਆਂ ਦਾ ਹੀ ਅੰਗ ਵਿਖਾਇਆ ਗਿਆ ਹੈ, ਤਾਂ ਉਹ ਕਿਹਨੇ ਵਿਖਾਇਆ? ਉਹ ਕਾਂਗਰਸ ਦੇ ਹੀ ਲੀਡਰਾਂ ਨੇ ਉਹ ਕਨਸਟੀਟਿਊਸ਼ਨ ਬਣਾਇਆ ਸੀ। ਉਸ ਤੋਂ ਬਾਅਦ ਜਦੋਂ ਸਿੱਖਾਂ ਨੇ ਉਹਦੇ ਉੱਤੇ ਪ੍ਰੋਟੈਸਟ ਕੀਤੀ, ਕਦੀ ਵੀ ਸਿੱਖ ਜਮਾਤ ਨੇ, ਕੋਈ ਅਕਾਲੀ ਦਲ ਨੇ ਉਹਦੀ ਪ੍ਰੋਟੈਸਟ ਕੀਤੀ, ਤਾਂ ਜੇਲ੍ਹਾਂ ਦੇ ਵਿੱਚ ਸੁੱਟਣ ਵਾਲੇ ਕਾਂਗਰਸੀ ਹੀ ਤਾਂ ਸੀਗੇ। ਤੇ ਅੱਜ ਇਹਨਾਂ ਨੂੰ ਅਚਾਨਕ ਇੱਕ ਮੋਹ ਜਾਗ ਗਿਆ ਹੈ ਨਾ, ਮਤਲਬ ਗੱਲਾਂ ਕਰਦੇ ਆ। ਕੀ ਇਹ ਲੀਡਰ ਅਗਲੇ ਮੈਨੀਫੈਸਟੋਜ਼ ਦੇ ਵਿੱਚ ਇਹ ਪਾਉਣਗੇ ਕਿ ਸਾਡੇ ਤੋਂ 84 ਬਹੁਤ ਵੱਡੀ ਗਲਤੀ ਹੋਈ ਆ, ਅਸੀਂ ਉਹਦੇ ਸ਼ਰਮਸਾਰ ਆ, ਜਿਹੜਾ ਪਾਣੀ ਲੁੱਟਿਆ ਗਿਆ ਇਹ ਗੈਰ ਕਾਨੂੰਨੀ ਆ, ਸਾਡੇ ਜਿਹੜੇ ਕੀ ਆਰਟੀਕਲ 25 ਅਸੀਂ ਬਦਲਾਂਗੇ, ਇਹ ਗੱਲਾਂ ਪਾਉਣਗੇ ਉਹਦੇ ਵਿੱਚ ਆਪਦੇ ਮੈਨੀਫੈਸਟੋਜ਼ ਦੇ ਵਿੱਚ? ਕੀ ਇਹ ਆਪਦੇ ਜਿਹੜੇ ਲੀਡਰਾਂ ਨੇ ਇਹ ਕੰਮ ਕੀਤਾ, ਇੰਦਰਾ ਗਾਂਧੀ ਵਰਗਿਆਂ ਨੇ ਜਾਂ ਰਾਜੀਵ ਗਾਂਧੀ ਨੇ ਜਿਹੜਾ ਚੰਡੀਗੜ੍ਹ ਨਹੀਂ ਦਿੱਤਾ ਪੰਜਾਬ ਨੂੰ, ਜਾਂ ਆਰਟੀਕਲ 25B ਚ ਨਹਿਰੂ ਵਰਗਿਆਂ ਨੇ ਸਾਨੂੰ ਧੱਕੇ ਨਾਲ ਪਾਈ ਰੱਖਿਆ, ਤੇ ਉਦੋਂ ਬਾਅਦ ਵਾਲੀਆਂ ਸਰਕਾਰਾਂ ਨੇ ਜਦੋਂ ਵੀ ਅਸੀਂ ਮੰਗ ਕੀਤੀ ਸਾਡੇ ਤੇ ਜ਼ੁਲਮ ਕੀਤਾ, ਕੀ ਉਹਦੇ ਉਲਟੇ ਬੋਲਣਗੇ? ਇਹ ਉਹ ਤਾਂ ਬੋਲਦੇ ਨਹੀਂਗੇ। ਹੁਣ ਇੱਕ ਤਾਜ਼ਾ ਜਿਹਾ ਇੱਕ ਆਪਦੇ ਆਪ ਨੂੰ ਐਂ ਵਿਖਾਉਂਦੇ ਜੇ ਸਾਡੀ ਬਹੁਤ ਨੇੜਤਾ ਹੈ। ਤੇ ਭਾਈ ਇਹ ਜਿਹੀਆਂ ਇਹਨਾਂ ਦੇ ਗੱਲਾਂ ਦੇ ਵਿੱਚ ਨਾ ਆਓ, ਇਹਦੇ ਨਾਲ ਕੁਛ ਨਹੀਂ ਹੋਣ ਲੱਗਿਆ। ਇਹ ਸਿਰਫ ਜ਼ਬਾਨ ਉਦੋਂ ਤੱਕ ਬੋਲ ਰਹੇ ਜਿੰਨੀ ਦੇਰ ਇਹ ਤਾਕਤ 'ਚ ਨਹੀਂ ਗੇ। ਕੱਲ੍ਹ ਨੂੰ ਤਾਕਤ 'ਚ ਆਉਣਗੇ ਤਾਂ ਇਹਨਾਂ ਨੇ ਵੀ ਆਹੀ ਕਰਤੂਤਾਂ ਕਰਨੀਆਂ ਜੋ ਪਹਿਲਾਂ ਕਰਦੇ ਆਏ ਹੈਗੇ ਆ। ਜੇ ਇਹ ਸੱਚੀ ਸੰਜੀਦਾ ਹੈਗੇ ਆ, ਜੇ ਐਕਚੁਅਲੀ ਇਹ ਸੰਜੀਦਾ ਹੈ, ਤਾਂ ਇਹ ਜਿਹੜੇ ਬੰਦਿਆਂ ਨੇ ਇਹ ਕੀਤਾ ਸਾਡੇ ਨਾਲ, ਪਹਿਲਾਂ ਉਹਨਾਂ ਦੇ ਉੱਤੇ ਉਂਗਲ ਚੱਕਣ ਕਿ ਹਾਂਜੀ ਇੰਦਰਾ ਗਾਂਧੀ ਇੱਥੇ ਗਲਤ ਸੀ, ਹਾਂਜੀ ਜਵਾਹਰ ਲਾਲ ਨਹਿਰੂ ਇੱਥੇ ਗਲਤ ਸੀ, ਹਾਂਜੀ ਗਿਆਨੀ ਜ਼ੈਲ ਸਿੰਘ ਇੱਥੇ ਗਲਤ ਸੀ। ਉਹ ਗੱਲਾਂ ਚੱਕਣ, ਉਹ ਸਵਾਲ ਚੱਕ, ਉਹਦਾ ਜਵਾਬਦੇਹੀ ਦੇਣ, ਉਹਨਾਂ ਵੱਲੋਂ ਮਾਫੀ ਮੰਗਣ ਤੇ ਅਗਾਂਹ ਵਾਲੇ ਮੈਨੀਫੈਸਟੋਆਂ ਦੇ ਵਿੱਚ ਪਾਉਣ ਕਿ ਜੇ ਅਸੀਂ ਪਾਵਰ 'ਚ ਆਉਂਦੇ ਹਾਂ ਤਾਂ ਅਸੀਂ ਆਰਟੀਕਲ 25B ਦੀ ਆਹ ਗੱਲ ਕਰਾਂਗੇ, ਅਸੀਂ ਪਾਣੀਆਂ ਬਾਰੇ ਐਂ ਕਰਾਂਗੇ, ਅਸੀਂ ਪੰਜਾਬ ਦੇ ਪਾਣੀ ਵਾਪਸ ਲੈ ਕੇ ਦੇਵਾਂਗੇ। ਫੇਰ ਆਪਾਂ ਮੰਨ ਸਕਦੇ ਹਾਂ ਸੰਜੀਦਾ ਹੈ, ਤੇ ਨਹੀਂ ਤਾਂ ਭਾਈ ਆਹ ਮੰਮੋ ਠੱਗਣੀਆਂ ਮਾਰਨੀਆਂ ਬੰਦ ਕਰੋ ਤੇ ਸਿੱਖਾਂ ਨੂੰ ਵਰਗਲਾਓ ਨਾ।